ਉਹ ਐਸ ਐਚਓ ਸਿਟੀ ਪਟੇ ਇੰਸਪੈਕਟਰ ਹਰਪ੍ਰੀਤ ਜੀ ਨੂੰ ਇੱਕ ਖੂਫੀਆ ਇਨਫੋਰਮੇਸ਼ਨ ਮਿਲੀ ਸੀ ਹਾਂਜੀ ਕਿ ਪਿਛਲੇ ਦਿਨਾਂ 'ਚ ਜਿਹੜੀ ਤਿੰਨ ਵਾਰਦਾਤਾ ਹੋਈਆਂ ਪਹਿਲੀ ਜਿਹੜੀ ਖੇਮਕਰਨ ਪੈਟਰੋਲ ਪੰਪ ਦੇ ਬਾਹਰ ਫਾਇਰਿੰਗ ਕਰਕੇ ਗਈ ਹੈ ਦੂਸਰੀ ਜਿਹੜੀ ਐਡਵੋਕੇਟ ਦੇ ਘਰ ਦੇ ਬਾਹਰ ਫਾਇਰਿੰਗ ਕਰਕੇ ਗਈ ਹੈ ਤੇ ਤੀਸਰੀ ਜਿਹੜੀ ਦੋ ਤਿੰਨ ਦਿਨ ਪਹਿਲੇ ਸੇਨ ਕਬੀ ਕਾਨਵਰਟ ਸਕੂਲ ਦੇ ਬਾਹਰ ਫਾਇਰਿੰਗ ਕਰਕੇ ਗਈ ਹੈ ਇਹ ਤਿੰਨਾਂ ਦਾ ਦੋਸ਼ੀ ਜੋ ਕਿ ਇੱਕ ਵਾਂਟਡ ਵਾਂਟਡ ਸੀ ਸਾਨੂੰ ਐਂਡ ਜਿਹੜਾ ਪ੍ਰਭ ਦਾਸੂਵਾਲ ਦਾ ਦੇ ਨਾਲ ਕੰਮ ਕਰਦਾ ਉਹਦੀ ਮਦਦ ਕਰਦਾ ਹੈ ਉਹ ਸਰਾਲੀ ਮੰਡਾ ਤੋਂ ਪੱਟੀ ਵੱਲੋਂ ਆ ਰਿਹਾ ਹੈ ਇਨਸਪੈਕਟਰ ਸਾਹਿਬ ਜੀ ਨੂੰ ਇਨਫੋਰਮੇਸ਼ਨ ਸੀ ਕਿ ਜੇ ਆਪ ਕੋ ਕਿਉਂ ਆ ਰਿਹਾ ਹੈ ਤੇ ਜੇ ਆਪਾ ਇੱਕ ਪ੍ਰੋਪਰ ਨਾਕਾ ਬੰਦੀ ਇਥੇ ਕਰਾਂਗੇ ਤੇ ਉਹ ਜ਼ਰੂਰ ਆਪਾਂ ਫੜ ਪਾਵਾਂਗੇ ਇਸੇ ਇਨਫੋਰਮੇਸ਼ਨ ਦੇ ਆਧਾਰ ਤੇ ਐਸ ਐਚਓ ਸਾਹਿਬ ਜੀ ਨੇ ਨਾਕੇ ਸਾਰੇ ਅਲਰਟ ਕਰਵਾਏ ਜਦੋਂ ਜਦੋਂ ਹਰਿੰਦਰ ਜੋ ਕਿ ਦੋਸ਼ੀ ਹੈ ਇਸ ਇਹ ਸਾਰੇ ਮੁਕਦਮਿਆਂ ਦਾ ਸਰਾਲੀ ਮੰਡਾ ਮੰਡਾ ਵੱਲੋਂ ਆ ਰਿਹਾ ਸੀ ਤੇ ਉਹਨੇ ਜੋ ਦੇਖਿਆ ਕਿ ਅੱਗੇ ਪੁਲਿਸ ਪਾਰਟੀ ਹੈ ਤੇ ਉਹਨੇ ਤਾਬੜ ਤੋੜ ਫਾਇਰਿੰਗ ਕਰਨੀ ਸ਼ੁਰੂ ਕਰਤੀ ਪੁਲਿਸ ਪਾਰਟੀ ਨੇ ਆਪਣੇ ਸੈਲਫ ਡਿਫੈਂਸ ਚ ਕੁਝ ਗੋਲੀਆਂ ਚਲਾਈਆਂ ਜਿਨ੍ਹਾਂ ਵਿੱਚੋਂ ਇੱਕ ਗੋਲੀ ਇਹਦੇ ਇਹਦੀ ਲਾਤੇ ਲੱਗੀ ਹੈ ਇਹਨੂੰ ਆਪਾਂ ਹਸਪੀਟਲ ਭੇਜ ਦਿੱਤਾ ਹੈ ਅਤੇ ਬਾਕੀ ਦੀ ਤਫ਼ਤੀਸ਼ ਚੱਲ ਰਹੀ ਹੈ ਬੁਰਗਾ ਕੇ ਦਾ ਸਰ ਫਰੀਨਦਾ ਦਾ ਬੈਕਗ੍ਰਾਉਂਡ ਉਹਦੇ ਤੇ ਪਹਿਲੇ ਵੀ ਇੱਕ ਪਰਚਾ ਹੋ ਰੱਖਿਆ ਹੈ ਪਰ ਜਿਹੜੀ ਬਾਕੀ ਤਿੰਨ ਵਾਰਦਾਤਾ ਸੀ ਉਹ ਵੀ ਆਪਾਂ ਚੈੱਕ ਕਰ ਰਹੇ ਹਾਂ ਇਹ ਕੱਲਾ ਸੀ ਸਰ ਨਾਲ ਕੋਈ ਐਸੋਸੀਏਟ ਹੈਗਾ ਸੀ ਕਿਹਦੇ ਕਿਸੇ ਇਹ ਕੱਲਾ ਹੀ ਆ ਰਿਹਾ ਸੀ ਕਿਧਰ ਤੇ ਗਿਆ ਸੀ ਮੋਟਰਸਾਈਕਲ ਤੇ ਕੋਈ ਵੈਪਨ ਰਿਕਵਰ ਹੋਇਆ ਕੁਝ ਜੀ ਹਾਂ ਵੈਪਨ ਵੀ ਰਿਕਵਰ ਹੋਇਆ ਪਿਸਟਲ ਵੀ ਰਿਕਵਰ ਹੋਇਆ ਸਰ ਇੰਡੀਅਨ ਮੇਡ ਹੈ ਜਾਂ ਕੁਝ ਗਲੋਕਾਈ ਮਿਲਦਾ ਇੰਡੀਅਨ ਮੇਡ ਹੈ ਕਿੰਨੇ ਹਾਦਸੇ ਫੇਰਿੰਗ ਹੋਈ ਸਾਰੇ ਇਹਨੇ ਕਿੰਨੇ ਚਲਾਏ ਹੋਣਗੇ ਇਹਨੇ ਲਗਭਗ 3-4 3-4 ਫਾਇਰ ਕੀਤੀ ਹੈ ਕੋਈ ਆਪਣੇ ਪੁਲਿਸ ਮਲਾਜ਼ਮ ਤੋਂ ਕੋਈ ਇੰਜਰੀ ਹੋ ਗਈ ਨਹੀਂ ਕਿਸੇ ਨੂੰ ਕੋਈ ਇੰਜਰੀ ਨਹੀਂ ਹੋਈ ਠੀਕ